ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ, ਸੋਸ਼ਲ ਮੀਡੀਆ ਤੇ Babbu Maan ਦੀ ਇੱਕ ਛੋਟੀ ਜਿਹੀ ਕਲਿੱਪ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਕੀ ਹੈ ਉਸ ਵੀਡੀਓ ਦਾ ਅਸਲ ਸੱਚ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ ਤੇ ਨਾਲ ਹੀ ਕੁਝ ਲੋਕਾਂ ਵੱਲੋਂ Babbu Maan ਦੀਆਂ ਉਸੇ ਵੀਡੀਓ ਨੂੰ ਲੈ ਕੇ ਫਨੀ ਕਲਿੱਪਸ ਵੀ ਬਣਾਈਆਂ ਜਾ ਰਹੀਆਂ ਨੇ। ਅਸਲ ਵਿੱਚ Babbu Maan ਨੇ ਕੀ ਕਿਹਾ ਸੀ ਆਪਣੀ ਵੀਡੀਓ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ, ਵੀਡੀਓ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ, ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ, ਨਾਲ ਸਾਨੂੰ ਆਪਣੇ ਵਿਚਾਰ ਕਮੈਂਟਾਂ 'ਚ ਦੇ ਕੇ ਜ਼ਰੂਰ ਜਾਇਓ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਬਾਕੀ ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਅੱਜ ਰੋਟੀ ਤੇ ਹੋ ਜਾਵੇ ਜੀ ਦੋ ਚਾਰ ਅੱਖਰ।
ਇਹਨਾਂ ਚੀਜ਼ਾਂ ਤੇ?
ਹਾਂ, ਇਹ ਤੇ।
ਜੋ ਸਾਡੇ ਕੋਲ ਹੈ।
ਰੋਟੀ, ਚਾਹ।
ਓਕੇ। ਮੱਕੀ ਦੀ ਰੋਟੀ, ਮੇਥੀ ਦੀ ਸਬਜ਼ੀ, ਸ਼ੱਕਰ ਦੀ ਚਾਹ ਤੇ ਨਾਲ ਅਚਾਰ ਹੈ। ਆਸ਼ਕਾਂ ਨੂੰ ਤੇਰੇ ਨਾਲ, ਸਾਨੂੰ ਖੇਤਾਂ ਨਾਲ ਪਿਆਰ ਹੈ। Thank you.
ਅੱਜ ਰੋਟੀ ਤੇ ਹੋ ਜਾਵੇ ਜੀ ਦੋ ਚਾਰ ਅੱਖਰ।
ਇਹਨਾਂ ਚੀਜ਼ਾਂ ਤੇ?
ਹਾਂ, ਇਹ ਤੇ।
ਜੋ ਸਾਡੇ ਕੋਲ ਹੈ।
ਰੋਟੀ, ਚਾਹ।
ਓਕੇ।
ਅੱਜ ਪਰੌਂਠਿਆਂ ਤੇ ਹੀ ਹੋ ਜੇ ਕੋਈ ਜੀ।
ਇਹਨਾਂ ਚੀਜ਼ਾਂ ਤੇ ਜੋ ਆਪਣੇ ਕੋਲੇ ਹੈ?
ਹਾਂਜੀ।
ਹਾਂਜੀ, ਹਾਂਜੀ।
ਲੱਕੜ ਦੀ ਕੁਰਸੀ ਹੈ।
ਹਾਂਜੀ।
ਨਾਲ ਪਰੌਂਠਾ ਹੈ, ਨਾਲ ਹੀ ਦਹੀਂ ਹੈ। ਸਾਰੀ ਦੁਨੀਆ ਗਲਤ ਹੈ, ਮਾਨ ਸਾਹਿਬ ਸਹੀ ਹੈ।